जय बाबा शहीद बादशाह में मेहरा सनोत्रा बिरादरी की मेल 16 जून को हुई। सुबह हवन किया गया, फिर झंडा पूजन कर लंगर लगाया, जिसको लेकर आयोजित मेले में प्रधान सुरजीत मेहरा मोलू ने बताया कि 16 जून को पहले कुल देवता का आशीर्वाद लिया और दूर दूर से लोग मेले में शामिल हुए। इस अवसर पर उप प्रधान जसविंदर, सरपंच दीपक मेहरा, रजत, समीर, संजीव, रिंकू, विक्की, त्रिलोक, बोधराज, मंजीत, सुरिंदर साहिब आदि उपस्थित थे।
नमस्कार, ई न्यूज़ देखने वाले सभी दर्शकों का हार्दिक स्वागत है। आज हम पहुंचे हैं गांव गतोरा, जहां पर सनोत्रा बिरादरी के जठेरों की मेल लगी हुई है। आइए, हम आपको कुछ लाइव तस्वीरें दिखाते हैं।
ਹਾਂਜੀ, ਅੱਜ ਬਾਬਾ ਜੀ ਦਾ ਲੰਗਰ ਮੇਲ ਸੀਗੀ, ਇਸ ਬਾਰੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਪਹਿਲਾਂ ਤੇ ਦੇਖੋ ਜੀ, ਸਾਰੀ ਸੰਗਤ ਨੂੰ ਸਾਡੀ ਸਮੂਹ ਸਨੋਤਰਾ ਕਮੇਟੀ ਵੱਲੋਂ ਜੈ ਬਾਬੇ ਦੀ ਜੀ। ਤੁਸੀਂ ਸਾਰੀ ਸੰਗਤ ਨੇ ਇੱਥੇ ਵੱਧ ਚੜ੍ਹ ਕੇ ਹਿੱਸਾ ਲਿਆ, ਬਹੁਤ ਪਿਆਰ ਦਿੱਤਾ ਸਾਨੂੰ। ਸਾਡੀ ਸਾਰੀ ਸਮੂਹ ਕਮੇਟੀ ਮੈਂਬਰਾਂ ਵੱਲੋਂ ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਦੀ ਨਾਲ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੱਧ ਚੜ੍ਹ ਕੇ ਅੱਗੋਂ ਤੋਂ ਲੈ ਕੇ ਵੀ ਸਾਡੇ ਦੇਵ ਸਥਾਨ ਤੇ ਜੋ ਪਹੁੰਚਣਾ ਹੈ। ਬਾਬਾ ਜੀ ਦਾ ਜੋ ਸੰਗਤ ਹੈ, ਉਹ ਦਿਨ ਬਾਈ ਦਿਨ ਜੋ ਵੱਧ ਰਹੀ ਹੈ ਸਾਡੇ। ਮੈਂ ਬਾਬਾ ਜੀ ਦਾ ਥੋੜ੍ਹਾ ਜਿਹਾ ਪਿਛੋਕੜ ਦੱਸਣਾ ਚਾਹਾਂਗਾ। ਸਾਡੇ ਜੋ ਦੇਵਤੇ ਨੇ, ਉਹ ਸੀਗੇ ਆਪਣੇ J&K ਵਿੱਚ ਚਾਮਲਿਆਲ, ਉੱਥੇ ਸਾਡੀ ਮੇਲ ਲੱਗਦੀ ਹੈ ਰਾਮਗੜ੍ਹ। ਤੇ ਰਾਮਗੜ੍ਹ ਤੋਂ ਸਾਡੇ ਬਜ਼ੁਰਗਾਂ ਨੇ ਸੰਨ 1970 ਦੇ ਨੇੜੇ, ਜਦੋਂ ਆਵਾਜਾਈ ਦੇ ਸਾਧਨ ਇੰਨੇ ਜ਼ਿਆਦਾ ਨਹੀਂ ਸੀ ਤੇ ਬਹੁਤ ਜ਼ਿਆਦਾ ਸੰਗਤ ਨੂੰ ਮੁਸ਼ਕਿਲ ਹੁੰਦੀ ਸੀਗੀ, ਉਸ ਟਾਈਮ ਤੇ ਸਾਡੇ ਦੇਵਤੇ ਆ ਜੋ ਪਠਾਨਕੋਟ ਜ਼ਿਲ੍ਹੇ ਦੇ ਗਤੋਰੇ ਪਿੰਡ ਵਿੱਚ ਲਿਆਂਦੇ ਸੀਗੇ। ਤੇ 1970 ਤੋਂ ਲੈ ਕੇ ਹੁਣ ਬਾਬਾ ਜੀ ਦੀ ਜੋ ਸੰਗਤ ਹੈ, ਉਸ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ। ਸੰਗਤ ਨੇ ਬਹੁਤ ਪਿਆਰ ਦਿੱਤਾ ਤੇ ਸੰਗਤ ਦੀ ਮਿਹਰਬਾਨੀ ਨਾਲ ਹੀ ਅਸੀਂ ਅੱਜ ਬਾਬਾ ਜੀ ਦਾ ਜੋ ਪਿੰਡ ਗਤੋਰੇ ਵਿੱਚ ਇੱਕ 10 ਮਰਲੇ ਦਾ ਪਲਾਟ ਲਿਆ, ਜਿੱਥੇ ਅਸੀਂ ਬਾਬਾ ਜੀ ਦੇ ਦੇਵ ਸਥਾਨ ਬਣਾਵਾਂਗੇ ਸੰਗਤ ਦੇ ਸਹਿਯੋਗ ਨਾਲ, ਤਾਂ ਜੋ ਸੰਗਤ ਨੂੰ ਹਰ ਤਰ੍ਹਾਂ ਦੀ ਸਹੂਲਤ ਅਸੀਂ ਜੋ ਸਨੋਤਰਾ ਕਮੇਟੀ ਹੈ, ਸਾਡੀ ਕਮਿਊਨਿਟੀ ਹੈ, ਉਹ ਪ੍ਰੋਵਾਈਡ ਕਰਵਾ ਸਕੇ। ਮੈਂ ਇੱਕ ਹੀ ਬੇਨਤੀ ਕਰਾਂਗਾ ਸੰਗਤ ਨੂੰ ਫਿਰ ਤੋਂ ਕਿ ਉਹ ਵੱਧ ਚੜ੍ਹ ਕੇ ਸਾਡਾ ਸਹਿਯੋਗ ਕਰੇ, ਕਿਉਂਕਿ ਉਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਆ ਜੋ ਆਪਣਾ ਕੰਮਕਾਰ ਹੈ, ਬਾਬਾ ਜੀ ਦਾ ਦੇਵ ਸਥਾਨ ਹੈ, ਜਾਂ ਜਿਹੜੀ ਵੀ ਉਹਨਾਂ ਨੂੰ ਅਸੀਂ ਫੈਸਿਲਿਟੀ ਪ੍ਰੋਵਾਈਡ ਕਰਵਾਉਂਦੇ ਹਾਂ, ਉਹ ਚੰਗੇ ਤਰੀਕੇ ਨਾਲ ਕਰਾ ਸਕਾਂਗੇ। ਧੰਨਵਾਦ ਜੀ।
ਹਾਂਜੀ, ਅੱਜ ਬਾਬਾ ਜੀ ਦਾ ਭੰਡਾਰਾ ਸੀ, ਕੀ ਕਹਿਣਾ ਚਾਹੋਗੇ?
ਪਹਿਲੇ ਸਭ ਨੂੰ ਜੈ ਬਾਬੇ ਦੀ ਜੀ। ਮੈਂ ਦੀਪਕ ਕੁਮਾਰ, ਕੈਸ਼ੀਅਰ, ਸਨੋਤਰਾ ਬਰਾਦਰੀ। ਅੱਜ ਮੈਂ ਆਪਣੇ ਸਾਰੀ ਸਨੋਤਰਾ ਬਰਾਦਰੀ ਨੂੰ ਬਹੁਤ ਸਾਰੀ ਸ਼ੁਭਕਾਮਨਾ ਦਿੰਦਾ ਕਿ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਨਾਲ ਪਿੰਡ ਗਤੋਰੇ ਵਿੱਚ ਅੱਜ ਇੱਕ ਵਾਰ ਫਿਰ ਬਾਬਾ ਸ਼ਹੀਦ ਬਾਦਸ਼ਾਹ ਜੀ ਦੀ ਮੇਲ ਕਰਾਈ ਗਈ ਹੈ ਜੀ। ਔਰ ਇਹ ਸਾਰੀ ਮੇਲ ਸਾਡੇ ਆਈ ਹੋਈ ਸੰਗਤ ਦੇ ਸਹਿਯੋਗ ਨਾਲ ਹੈ ਜੀ। ਹੁਣ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਜੀ, ਅਸੀਂ ਇਸ ਵਾਰ ਬਾਬਾ ਜੀ ਦਾ 10 ਮਰਲੇ ਦਾ ਪਲਾਟ ਵੀ ਲਿਆ ਜੀ, ਜਿਹਦੀ ਕੀਮਤ 12 ਲੱਖ ਰੁਪਏ ਹੈ ਜੀ, ਜਿਹਦਾ ਤੋਂ ਅਸੀਂ ਆਪਾਂ 2 ਲੱਖ ਰੁਪਏ ਦੇ ਚੁੱਕੇ ਹਾਂ ਬਿਆਨਾ। ਔਰ ਅਸੀਂ 5 ਮਹੀਨੇ ਦਾ ਟਾਈਮ ਪਾਇਆ ਸੀ। ਅਸੀਂ ਆਪਣੀ ਆਈ ਹੋਈ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਜੀ, ਤੁਹਾਡਾ ਸਾਨੂੰ ਬਹੁਤ ਸਹਿਯੋਗ ਰਿਹਾ। ਅਸੀਂ ਅੱਗੇ ਵੀ ਇਹੀ ਬੇਨਤੀ ਕਰਦੇ ਹਾਂ ਜੀ, ਤੁਹਾਡੇ ਵੱਧ ਚੜ੍ਹ ਕੇ ਸਹਿਯੋਗ ਆਉਣ ਵਾਲੇ ਸਮੇਂ ਤੇ ਸਾਨੂੰ ਮਿਲੇ, ਤਾਂ ਕਿ ਅਸੀਂ ਆਂਦੀ ਮੇਲ ਨੂੰ ਬਾਬਾ ਜੀ ਦੇ ਜਿਹੜੀ ਰਜਿਸਟਰੀ ਉਹ ਕਰਾ ਸਕੀਏ ਜੀ ਤੇ ਨੀਂਹ ਪੱਥਰ ਰੱਖ ਸਕੀਏ ਜੀ। ਇੱਕ ਵਾਰੀ ਫਿਰ ਤੋਂ ਆਈ ਹੋਈ ਸੰਗਤ ਨੂੰ ਬਹੁਤ ਸਾਰੀ ਸ਼ੁਭਕਾਮਨਾਏਂ।
ਜੈ ਬਾਬਾ ਕੁਲ ਦੇਵਤਾ ਬਾਬਾ ਕਾਲੀਵੀਰ ਜੀ, ਜੈ ਬਾਬਾ ਤਿਮਰਪਾਲ ਜੀ, ਜੈ ਬੁਆ ਦੇਵ ਦੀ। ਸਨੋਤਰਾ ਬਰਾਦਰੀ ਦੇ ਮੈਂਬਰ, ਸਮੂਹ ਕਮੇਟੀ ਦੇ ਸਾਰੇ ਮੈਂਬਰ, ਬਾਕੀ ਬਾਬਾ ਜੀ ਦੇ ਸਹਿਯੋਗ ਦੇ ਨਾਲ ਵੱਧ ਚੜ੍ਹ ਕੇ ਸੰਗਤ ਨੇ ਸਹਿਯੋਗ ਦਿੱਤਾ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤਾਂ ਕਿ ਬਾਬਾ ਜੀ ਦੇ ਨਵਾਂ ਸਥਾਨ 'ਤੇ ਵੱਧ ਚੜ੍ਹ ਕੇ ਅਰਜ਼ਕਾਰੀ ਕਰੀ ਜਾਏ। ਜੈ ਬਾਬੇ ਦੀ।